ਚਾਰ ਪੰਜ ਬਿਮਾਰੀਆਂ ਸੀਗੀਆਂ ਮੈਨੂੰ। ਇੱਕ ਖੰਘ ਦਾ ਸੀਗਾ ਐਲਰਜੀ, ਇੱਕ ਬਲੱਡ ਵੱਧਦਾ ਸੀਗਾ, ਇੱਕ ਮੈਂ ਨੀਂਦ ਵਾਲੀ ਗੋਲੀ ਖਾਂਦਾ ਸੀਗਾ ਤੇ ਇੱਕ ਲੀਵਰ ਫੈਟ ਸੀਗੀ ਤੇ ਇੱਕ ਗਦੂਦਾਂ ਦਾ ਸੀਗਾ। ਤੇ ਬਾਬਾ ਜੀ ਤੋਂ ਮੈਂ ਨਾਮ ਦੀ ਦਵਾਈ ਲਈ। ਨਾਮ ਦੀ ਦਵਾਈ ਲੈ ਕੇ ਮੈਂ 3 ਘੰਟੇ ਦਾ ਸਿਮਰਨ ਬਾਬਾ ਜੀ ਨੇ ਮੈਨੂੰ ਦਿੱਤਾ ਸੀ, ਜੋ ਮੈਂ ਇੱਕ ਮਹੀਨਾ ਕਰਿਆ, ਜਿਸ ਦੇ ਨਾਲ ਮੇਰੀਆਂ ਸਾਰੀਆਂ ਬਿਮਾਰੀਆਂ ਠੀਕ ਹੋ ਗਈਆਂ। ਤੇ ਮੇਰੇ ਘਰ ਦੇ ਕਾਰਜ, ਜੋ ਮੇਰੇ ਜਵਾਈ ਦਾ ਟਰੱਕ ਦਾ ਕੰਮ ਹੁੰਦਾ ਸੀਗਾ, ਮੇਰੀ ਕੁੜੀ ਦੀ ਡਾਕਟਰੀ ਦਾ ਸੀਗਾ, ਜੋ ਮੈਡੀਕਲ ਦਾ ਪੇਪਰ ਦੇਣਾ ਸੀ, ਦਿੱਤਾ ਸੀਗਾ, ਉਹ ਚੋਂ ਉਹ ਪਾਸ ਹੋ ਗਈ ਸੀਗੀ ਤੇ ਮੁੰਡੇ ਦਾ ਸੀਗਾ ਕੰਮ ਦਾ। ਇਸ ਵਕਤ ਮੇਰੀ ਕੋਈ ਵੀ ਬਿਮਾਰੀ ਨਹੀਂ ਹੈਗੀ। ਮੈਂ ਤਾਂ ਇਹੀ ਕਹੂੰਗਾ ਵੀ ਜੋ ਵੀ ਗਰੁੱਪ ਦੇ ਨਾਲ ਜੁੜੇ ਆ, ਬਾਬਾ ਜੀ ਤੇ ਵਿਸ਼ਵਾਸ ਕਰੋ 100%। ਇਹ ਬ੍ਰਹਮ ਗਿਆਨੀ ਨੇ ਇਸ ਵਕਤ। ਬ੍ਰਹਮ ਗਿਆਨੀ ਦੀ ਅਵਸਥਾ ਤੋਂ ਇਹ ਪਤਾ ਲੱਗਦਾ ਵੀ ਜੋ ਬ੍ਰਹਮ ਗਿਆਨੀ ਹੁੰਦਾ, ਹਰੇਕ ਨਾਲ ਪਿਆਰ ਇੱਕੋ ਜਿਹਾ ਕਰਦਾ। ਹਰੇਕ ਨੂੰ ਇਹ ਲੱਗਦਾ ਕਿ ਮੇਰੇ ਨਾਲ ਬਾਬਾ ਜੀ ਬਹੁਤ ਪਿਆਰ ਕਰਦੇ ਨੇ। ਜੋ ਵੀ ਜਾਊਗਾ, ਉਹਨੂੰ ਇਹੀ ਲੱਗੂਗਾ ਵੀ ਮੇਰੇ ਨਾਲ ਬਾਬਾ ਜੀ ਵੱਧ ਪਿਆਰ ਕਰਦੇ ਨੇ। ਇਹ ਉਹਨਾਂ ਦੀ ਅਵਸਥਾ ਹੁੰਦੀ ਹੈ ਬ੍ਰਹਮ ਗਿਆਨੀ ਦੀ। ਉਹ ਜੋ 10 ਰੁਪਈਏ ਦਾਨ ਕਰਦਾ, 100 ਰੁਪਈਆ, ਉੱਤੇ ਲੱਖ ਰੁਪਈਏ ਵਾਲੇ ਨੂੰ, 2 ਲੱਖ ਵਾਲੇ ਨੂੰ ਵੀ ਇੱਕੋ ਬਰਾਬਰ ਮੰਨਦੇ ਨੇ। ਉਹਨਾਂ ਨੂੰ ਕੋਈ ਇਹ ਨਹੀਂ ਹੁੰਦਾ, ਨੀਵਾਂ ਉੱਚਾ ਨਹੀਂ ਹੁੰਦਾ, ਕੋਈ ਜਾਤ ਪਾਤ ਨਹੀਂ ਹੈਗੀ, ਕੋਈ ਅੰਮ੍ਰਿਤ ਛਕਿਆ ਵਾਲਾ, ਕੋਈ ਰੋਡਾ, ਕੋਈ ਮੁਸਲਮਾਨ ਆ, ਕੋਈ ਹਿੰਦੂ ਆ, ਉਹਨਾਂ ਦੇ ਭਾਅ ਦਾ ਰੱਬ ਦਾ ਰੂਪ ਉਹਦੇ ਮੰਨਦੇ ਨੇ। ਉਹਦੇ ਕਰਕੇ ਮੈਂ ਕਹਿਣਾ, ਇਹ ਵਾਰ-ਵਾਰ ਸਮਾਂ ਨਹੀਂ ਮਿਲਦਾ ਹੈਗਾ। ਇਹ ਮਹਾਂਪੁਰਖਾਂ ਦੇ ਜਿਹੜੇ ਬਚਨ ਨੇ, ਉਹ ਕਮਾਉਣੇ ਬਹੁਤ ਔਖੇ ਨੇ, ਪਰ ਟਾਈਮ ਆਉਂਦਾ ਇਹ ਮਹਾਂਪੁਰਖ ਜਦੋਂ ਚਲੇ ਜਾਂਦੇ ਨੇ, ਉਦੋਂ ਪਤਾ ਲੱਗਦਾ ਵੀ ਹਾਂ, ਜਿਹੜੇ ਅਸੀਂ ਬਚਨ ਕਮਾ ਲੈਂਦੇ, ਉਹਨਾਂ ਤੋਂ ਆਨੰਦ ਲੈ ਲੈਂਦੇ, ਤਾਂ ਉਹ ਮਗਰੋਂ ਪਛਤਾਵਾ ਹੀ ਰਹਿ ਜਾਂਦਾ। ਸਾਡੀ ਜ਼ਿੰਦਗੀ 'ਚ ਪਹਿਲਾਂ ਵੀ ਮਹਾਂਪੁਰਖ ਮਹਿੰਦਰ ਸਿੰਘ ਖੰਨੇ ਵਾਲੇ ਕਹਿਣ ਵਾਲੇ ਆਏ ਅਤੇ ਜੋ ਉਹਨਾਂ ਨੇ ਬਚਨਾਂ ਨੂੰ ਕਿਹਾ, ਜੇ ਕਿਸੇ ਨੇ ਨਹੀਂ ਕਮਾਏ ਤਾਂ ਹੁਣ ਉਹ ਕਹਿੰਦੇ ਹੁੰਦੇ ਸੀ, ਆਹ ਟਾਈਮ ਆ, ਹੁਣ ਕੰਮ ਸਿਮਰਨ ਕਰ ਲਓ, ਦੀਵਾਨ ਸੁਣ ਲਓ, ਜਿੰਨਾ ਬਚਨਾਂ ਤੇ ਕਹਿੰਦੇ ਆ ਅਸੀਂ ਮੰਨ ਲਓ, ਫਿਰ ਤੁਹਾਡੇ ਹੱਥ ਪਛਤਾਵਾ ਹੀ ਰਹਿ ਜਾਣਾ। ਉਹੀ ਚੀਜ਼ ਆ, ਪਛਤਾਵਾ ਹੀ ਰਿਹਾ। ਹੁਣ ਵੀ ਅਸੀਂ ਕਹਿੰਦੇ ਆ ਵੀ ਭਾਈ ਅਮਰੀਕ ਸਿੰਘ, ਸੰਤ ਬਾਬਾ ਜੀ ਜੋ ਅਮਰੀਕ ਸਿੰਘ ਸਾਦੀ ਹਰੀ ਵਾਲੇ ਆ, ਇਸ ਵਕਤ ਉਹ ਬ੍ਰਹਮ ਗਿਆਨੀ ਆ। ਬ੍ਰਹਮ ਗਿਆਨੀ ਨੇ, ਮੈਂ ਕਹਿਣਾ ਵੀ 100% ਕਹਿਣਾ, ਮੈਂ ਦਿਲ ਤੋਂ ਕਹਿਣਾ, ਅੰਦਰੋਂ ਕਹਿਣਾ, ਜੋ ਵੀ ਇਹਦੇ ਬਚਨ ਕਮਾਉਣਗੇ, ਇਹਨਾਂ ਦੇ ਬਚਨਾਂ ਤੇ ਚੱਲਣਗੇ, ਤਾਂ ਕਿਸੇ ਚੀਜ਼ ਦਾ ਘਾਟਾ ਨਹੀਂ ਰਹੂਗਾ। ਹਰ ਵਕਤ ਜੋ ਵੀ ਬਚਨ ਕਰਦੇ ਨੇ ਪੂਰਾ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।